ਹੁਣ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਵੀ BJP 'ਚ ਜਾਵੇਗਾ? ਇਹ ਸਵਾਲ ਇਸ ਲਈ ਖੜਾ ਹੋ ਗਿਆ ਹੈ ਕਿਉਂਕਿ BJP ਦੇ ਇੱਕ ਵੱਡੇ ਆਗੂ ਨੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੂੰ BJP 'ਚ ਆਉਣ ਦਾ ਸੱਦਾ ਦੇ ਦਿੱਤਾ ਹੈ ਤੇ ਸੱਦਾ ਵੀ ਸ਼ਰੇਆਮ ਦਿੱਤਾ ਹੈ। ਸੋਸ਼ਲ ਮੀਡੀਆ ਤੇ ਲਿਖ ਕੇ BJP ਦੇ ਆਗੂ ਨੇ ਚਰਨਜੀਤ ਚੰਨੀ ਨੂੰ BJP 'ਚ ਆਉਣ ਦਾ ਸਿੱਧਾ ਸੱਦਾ ਦਿੱਤਾ ਹੈ, ਕਿਉਂਕਿ ਪਿਛਲੇ ਦਿਨੀ ਚਰਨਜੀਤ ਚੰਨੀ ਦੀ ਇੱਕ ਵੀਡੀਓ ਵਾਇਰਲ ਹੋਈ, ਉਸ ਤੋਂ ਬਾਅਦ ਚਰਨਜੀਤ ਚੰਨੀ ਨੂੰ BJP ਦੇ ਆਗੂ ਦਾ ਸੱਦਾ ਆਇਆ। ਪਰ ਚਰਨਜੀਤ ਚੰਨੀ ਨੇ ਅੱਗੋਂ ਆਪਣਾ ਬਿਆਨ ਦੇ ਦਿੱਤਾ ਹੈ, ਜਵਾਬ ਦੇ ਦਿੱਤਾ ਹੈ। ਸਾਰੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਤੇ ਨਾਲੇ ਆਪਾਂ ਗੱਲ ਇਹ ਵੀ ਕਰਨੀ ਹੈ ਵੀ ਕੀ ਚਰਨਜੀਤ ਚੰਨੀ BJP 'ਚ ਜਾ ਸਕਦਾ ਹੈ, ਅਸਾਰ ਹੈਗੇ ਨੇ ਕਿ ਨਹੀਂ ਜਾ ਸਕਦਾ। ਇੱਕ ਛੋਟੀ ਜੀ ਬੇਨਤੀ, ਜੇ ਅਜੇ ਤੱਕ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ YouTube ਤੇ ਸਬਸਕ੍ਰਾਈਬ ਕਰ ਲਓ ਤੇ ਜਿਹੜਾ ਘੰਟੀ ਵਾਲਾ ਬੈਲ ਵਾਲਾ ਬਟਨ ਹੈ ਉਹਨੂੰ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਵੱਡੇ ਮੁੱਦਿਆਂ ਦੀ ਜਾਣਕਾਰੀ ਟਾਈਮ ਸਿਰ ਪਹੁੰਚਦੀ ਰਹੇ। ਹੁਣ ਚਰਨਜੀਤ ਚੰਨੀ, ਪਿਛਲੇ ਦਿਨੀ ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋਈ ਜਿਹਦੇ 'ਚ ਉਹਨਾਂ ਨੇ ਬਹੁਤ ਵੱਡਾ ਇੱਕ ਸਵਾਲ ਉਠਾਇਆ, ਜਿਹਦੇ ਤੇ ਕਾਫੀ ਵੱਡਾ ਵਿਵਾਦ ਭਖਿਆ। ਚੰਨੀ ਨੇ ਕਿਹਾ ਕਿ ਸਾਰੇ ਵੱਡੇ ਮੇਨ ਅਹੁਦਿਆਂ ਦੇ ਉੱਪਰ ਪਾਰਟੀ ਦੇ ਵਿੱਚ ਜਨਰਲ ਕੈਟਾਗਰੀ ਦੇ ਬੰਦੇ ਬਿਠਾਏ ਹੋਏ ਨੇ, ਅਸੀਂ ਵੀ 35-38% ਪੰਜਾਬ ਦੇ ਵਿੱਚ ਹੈਗੇ ਆ ਦਲਿਤ ਐਸਸੀ ਕੈਟਾਗਰੀ ਵਾਲੇ, ਸਾਨੂੰ ਉਹ ਅਹੁਦੇ ਕਿਉਂ ਨਹੀਂ ਦਿੱਤੇ ਜਾਂਦੇ? ਚੰਨੀ ਦਾ ਬਿਆਨ ਆਉਣ ਦੀ ਦੇਰ ਸੀ, ਚੁਫੇਰੇ ਰੌਲਾ ਪੈ ਗਿਆ, ਕਾਂਗਰਸ ਦੇ ਅੰਦਰ ਵੀ, ਕਾਂਗਰਸ ਦੇ ਬਾਹਰ ਵੀ, ਵਿਰੋਧੀ ਪਾਰਟੀਆਂ 'ਚ ਵੀ। ਅਜੇ ਕਾਂਗਰਸ ਦੇ ਬਿਆਨ ਦੇ ਅੰਦਰ ਖਾਤੇ ਜੋ ਇਹ ਚੱਲ ਰਿਹਾ ਉਹ ਚੱਲ ਰਿਹਾ, ਇਹਦੇ ਦਰਮਿਆਨ ਭਾਜਪਾ ਦੇ ਆਗੂ, BJP ਦੇ ਆਗੂ ਕੇਵਲ ਢਿੱਲੋਂ ਨੇ ਚਰਨਜੀਤ ਚੰਨੀ ਨੂੰ ਸੋਸ਼ਲ ਮੀਡੀਆ ਐਕਸ ਤੇ ਪੋਸਟ ਲਿਖ ਕੇ ਤੇ ਸਿੱਧਾ ਸੱਦਾ ਦੇ ਦਿੱਤਾ। ਉਹ ਕਹਿੰਦੇ, ਚਰਨਜੀਤ ਚੰਨੀ ਸਾਹਿਬ, ਤੁਸੀਂ ਜੇਕਰ ਸਾਰੇ ਵਰਗਾਂ ਲਈ ਕੰਮ ਕਰਨਾ ਚਾਹੁੰਦੇ ਹੋ ਤੇ ਚੰਗਾ ਕੰਮ ਕਰਨਾ ਚਾਹੁੰਦੇ ਹੋ ਤਾਂ ਫਿਰ ਆਓ, ਸਾਡੇ ਨਾਲ ਆਓ, ਆਪਾਂ ਮਿਲ ਕੇ ਕੰਮ ਕਰਾਂਗੇ। ਇੱਕ ਤਰ੍ਹਾਂ ਨਾਲ ਚਰਨਜੀਤ ਚੰਨੀ ਨੂੰ ਸਿੱਧਾ ਸੋਸ਼ਲ ਮੀਡੀਆ ਤੇ ਉਹਨਾਂ ਨੇ ਕੁੰਡੀ ਪਾਉਣ ਦੀ ਕੋਸ਼ਿਸ਼ ਕੀਤੀ BJP ਨੇ। ਫਿਰ ਚਰਨਜੀਤ ਚੰਨੀ ਕੈਮਰਿਆਂ ਦੇ ਸਾਹਮਣੇ ਆਏ ਔਰ ਚਰਨਜੀਤ ਚੰਨੀ ਨੇ ਇਹ ਕਿਹਾ, ਕਹਿੰਦੇ ਦੇਖੋ, ਮੈਨੂੰ ਬਹੁਤ ਸਾਰੀਆਂ ਪਾਰਟੀਆਂ ਦੇ ਸੱਦੇ ਆ ਰਹੇ ਨੇ ਵੀ ਸਾਡੇ ਵੱਲੇ ਆ ਜਾਓ, ਸਾਡੇ ਵੱਲੇ ਆ ਜਾਓ, ਪਰ ਚਰਨਜੀਤ ਚੰਨੀ ਨੇ ਕਿਹਾ ਕਿ ਮੈਂ ਤਾਂ ਕਾਂਗਰਸ ਦਾ ਸਿਪਾਹੀ ਹਾਂ ਤੇ ਕਾਂਗਰਸ ਦੇ ਵਿੱਚ ਹੀ ਰਹਾਂਗਾ।
ਇਹ ਬਿਆਨ ਚਰਨਜੀਤ ਚੰਨੀ ਨੇ ਉਦੋਂ ਦਿੱਤਾ ਜਦੋਂ ਪੱਤਰਕਾਰਾਂ ਨੇ ਉਹਨਾਂ ਨੂੰ ਸਿੱਧੇ ਰੂਪ 'ਚ ਸਵਾਲ ਪੁੱਛਿਆ। ਪਰ ਹੁਣ ਸਵਾਲ ਪਿਆਰਿਓ ਇੱਥੇ ਹੈ ਕਿ ਚਰਨਜੀਤ ਚੰਨੀ ਕਾਂਗਰਸ ਪਾਰਟੀ ਦੇ ਵਿੱਚ ਔਖਾ ਹੋਇਆ ਪਿਆ, ਨਿਰਾਸ਼ ਹੈ, ਨਾਰਾਜ਼ ਹੈ, ਤੇ ਕੀ ਚਰਨਜੀਤ ਚੰਨੀ BJP 'ਚ ਜਾਵੇਗਾ ਜਾਂ ਜਾ ਸਕਦਾ ਹੈ? ਵੇਖੋ, ਸੱਦਾ ਤਾਂ ਚੰਨੀ ਸਾਹਿਬ ਨੇ ਇੱਕ ਵਾਰ ਠੁਕਰਾਤਾ, ਪਰ ਕੀ ਚਰਨਜੀਤ ਚੰਨੀ ਕਾਂਗਰਸ 'ਚ ਔਖਾ ਹੈ? ਦੇਖੋ ਯਾਰ, ਸਿੱਧੀ ਗੱਲ ਹੈ, ਮੌਜੂਦਾ ਦੌਰ ਦੀ ਸਿਆਸਤ ਦੇ ਵਿੱਚ ਬਹੁਤ ਸਾਰੇ ਸਿਆਸਤਦਾਨ ਹੈਗੇ ਨੇ ਜਿਹੜੇ ਵੱਖ-ਵੱਖ ਪਾਰਟੀਆਂ 'ਚ ਇਸ ਲਈ ਬੈਠੇ ਨੇ ਕਿ ਉਹਨਾਂ ਨੂੰ ਕਿਹੜਾ ਅਹੁਦਾ ਮਿਲੇਗਾ। ਇਸ ਦੌਰ ਦੀ ਸਿਆਸਤ ਅਸੂਲਾਂ ਨਾਲੋਂ ਟੁੱਟੀ ਹੋਈ ਜ਼ਿਆਦਾ, ਅਹੁਦਿਆਂ ਦੀ ਭੁੱਖ 'ਚ ਜ਼ਿਆਦਾ ਫਸੀ ਹੋਈ ਹੈ ਤੇ ਮਿੰਟੋ ਮਿੰਟੀ ਵੱਡੇ ਵੱਡੇ ਜਿਹੜੇ ਰਾਜਨੇਤਾ ਉਹ ਇੱਕ ਪਾਰਟੀ 'ਚੋਂ ਦੂਜੀ ਪਾਰਟੀ 'ਚ ਟਪੂਸੀਆਂ ਮਾਰਦੇ ਵੀ ਆਪਾਂ ਵੇਖੇ ਨੇ, ਸਿਰਫ ਅਹੁਦਿਆਂ ਲਈ ਤੇ ਆਪਣੇ ਸਵਾਰਥਾਂ ਲਈ। ਹੁਣ ਚਰਨਜੀਤ ਚੰਨੀ BJP 'ਚ ਜਾਣਗੇ ਕਿ ਨਹੀਂ ਜਾਣਗੇ, ਜਦੋਂ ਇਸ ਸਵਾਲ ਤੇ ਗੱਲ ਕਰਦੇ ਹਾਂ ਤਾਂ ਦੇਖੋ, ਬਹੁਤ ਸਾਰੇ ਲੋਕ ਇਹ ਕਹਿੰਦੇ ਨੇ ਵੀ ਚਰਨਜੀਤ ਚੰਨੀ ਨਹੀਂ BJP 'ਚ ਜਾ ਸਕਦੇ, ਭਾਵੇਂ ਕੁਝ ਵੀ ਹੋ ਜਾਏ। ਚੰਨੀ ਹੋਰਾਂ ਨੇ ਵੀ ਨਕਾਰਿਆ ਵੈਸੇ, ਉਹ ਵੀ ਕਹਿੰਦੇ ਅਸੀਂ ਨਹੀਂ ਜਾਵਾਂਗੇ BJP 'ਚ, ਪਰ ਹੋ ਕੀ ਸਕਦਾ? ਮੈਂ ਇੱਕ ਤੁਹਾਨੂੰ ਸਵਾਲ ਪੁੱਛਦਾ, ਜਦੋਂ ਕੈਪਟਨ ਅਮਰਿੰਦਰ ਕਾਂਗਰਸ ਛੱਡ ਕੇ ਤੇ BJP 'ਚ ਗਿਆ, ਜੇ ਮਹੀਨਾ ਪਹਿਲਾਂ ਕੋਈ ਉਹਨਾਂ ਨੂੰ ਪੁੱਛਦਾ ਵੀ ਕੀ ਤੁਸੀਂ ਕਾਂਗਰਸ ਛੱਡ ਕੇ BJP 'ਚ ਜਾ ਰਹੇ ਹੋ, ਤੇ ਕੀ ਕੈਪਟਨ ਅਮਰਿੰਦਰ ਇਹ ਗੱਲ ਮੰਨਦੇ ਵੀ ਮੈਂ ਜਾ ਰਿਹਾ? ਨਹੀਂ ਸੀ ਮੰਨਦੇ। ਹੁਣ ਸੁਨੀਲ ਜਾਖੜ ਜਦੋਂ ਕਾਂਗਰਸ ਦੇ ਪ੍ਰਧਾਨ ਰਹੇ ਆ ਤੇ ਛੱਡ ਕੇ BJP 'ਚ ਗਏ ਆ, ਜੇ ਉਹਨਾਂ ਨੂੰ ਇੱਕ ਮਹੀਨਾ ਪਹਿਲਾਂ ਹੀ ਕੋਈ ਪੁੱਛਦਾ ਵੀ ਤੁਸੀਂ ਕਾਂਗਰਸ ਛੱਡ ਕੇ BJP 'ਚ ਜਾ ਸਕਦੇ ਹੋ, ਤੇ ਉਹਨਾਂ ਨੇ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਨੀਆਂ ਸੀ ਵੀ ਮੈਂ ਕਿਵੇਂ ਜਾ ਸਕਦਾ, ਮੈਂ ਤਾਂ ਕਾਂਗਰਸ ਦਾ ਸਿਪਾਹੀ ਆ। ਇਸੇ ਤਰ੍ਹਾਂ ਰਵਨੀਤ ਬਿੱਟੂ ਬਾਰੇ ਕਿਸੇ ਨੂੰ ਚਿੱਤ ਚੇਤਾ ਵੀ ਨਹੀਂ ਸੀ ਵੀ ਉਹ BJP 'ਚ ਚੱਲ ਜਾਏਗਾ। ਮਨਪ੍ਰੀਤ ਬਾਦਲ ਬਾਰੇ ਤੁਹਾਨੂੰ ਲੱਗਦਾ ਸੀ ਕਿ ਉਹ BJP ਚਲਾ ਜਾਊਗਾ? ਇਸੇ ਤਰ੍ਹਾਂ ਫਤਿਹ ਜੰਗ ਬਾਜਵਾ, ਇਸੇ ਤਰ੍ਹਾਂ ਰਾਣਾ ਗੁਰਮੀਤ ਸਿੰਘ ਸੋਢੀ, ਕਿੰਨੇ ਸਾਰੇ ਦੇਖੋ ਉਹ ਸਾਰੇ ਗਏ, ਪਰ ਮਹੀਨਾ ਪਹਿਲਾਂ ਪੁੱਛਿਆ ਉਹਨਾਂ ਨੇ ਨਾ ਮੰਨਣਾ ਸੀ ਤੇ ਨਾ ਮੈਨੂੰ ਲੱਗਦਾ ਕਾਂਗਰਸ ਦੇ ਕਿਸੇ ਵਰਕਰ ਨੇ ਮੰਨਣਾ ਸੀ। ਜਿਵੇਂ ਅੱਜ ਬਹੁਤ ਸਾਰੇ ਕਾਂਗਰਸ ਨਾਲ ਜੁੜੇ ਜਿਹੜੇ ਭਰਾ ਨੇ ਉਹ ਇਹ ਕਹਿਣਗੇ ਵੀ ਨਾ ਜੀ ਨਾ, ਚੰਨੀ ਸਾਹਿਬ ਨਹੀਂ ਜਾ ਸਕਦੇ, ਉਵੇਂ ਹੀ ਬਾਕੀਆਂ ਬਾਰੇ ਵੀ ਕਹਿਣਾ ਸੀ ਜਦੋਂ ਅਜੇ ਉਹ ਨਹੀਂ ਸੀ ਗਏ। ਦੇਖੋ, ਮੌਜੂਦਾ ਦੌਰ ਦੀ ਸਿਆਸਤ ਜਿਹੜੀ ਆ ਇਹਨੂੰ ਸਮਝੋ, ਇਹ ਬੜੀ ਮੌਕਾ ਪ੍ਰਸਤ ਸਿਆਸਤ ਆ। ਇਸ ਸਿਆਸਤ ਦੇ ਵਿੱਚ ਇੱਕ ਮਿੰਟ 'ਚ ਕੋਈ ਕੁਝ ਵੀ ਕਰ ਸਕਦਾ ਹੈ। ਇਹ ਜਿਹੜੇ ਰਾਜਨੇਤਾ ਨੇ ਕਹਿਣ ਨੂੰ ਤਾਂ ਇਹ ਕਹਿੰਦੇ ਨੇ ਵੀ ਅਸੀਂ ਲੋਕ ਸੇਵਾ ਲਈ ਕੰਮ ਕਰ ਰਹੇ ਹਾਂ, ਅਸੀਂ ਪਬਲਿਕ ਲਈ ਕੰਮ ਕਰ ਰਹੇ ਹਾਂ, ਸਾਡੇ ਲਈ ਤਾਂ ਪੰਜਾਬ ਪਿਆਰਾ, ਲੋਕ ਪਿਆਰੇ ਆ, ਪਰ ਮੌਜੂਦਾ ਦੌਰ ਦੀ ਸਿਆਸਤ ਲੋਕ ਸੇਵਾ ਲਈ ਨਹੀਂ ਹੈਗੀ, ਇਹ ਵੋਟ ਸਿਆਸਤ ਖਾਸ ਕਰਕੇ। ਪੰਜਾਬ ਪਿਆਰ ਲਈ ਕੰਮ ਨਹੀਂ ਕੀਤਾ ਜਾ ਰਿਹਾ, ਸਿਰਫ ਇਹ ਵੇਖਿਆ ਜਾਂਦਾ ਵੀ ਮੈਨੂੰ ਕਿਹੜਾ ਅਹੁਦਾ, ਕਿੰਨਾ ਮਲਾਈਦਾਰ ਅਹੁਦਾ ਮਿਲੇਗਾ।
ਮੈਂ ਇੱਕ ਸਵਾਲ ਤੁਹਾਨੂੰ ਪੁੱਛਦਾ, ਮੰਨ ਲਓ ਚਰਨਜੀਤ ਚੰਨੀ ਸਾਹਿਬ ਨੂੰ ਇਹ ਪਤਾ ਲੱਗ ਜੇ ਵੀ ਪੰਜਾਬ ਦੇ ਵਿੱਚ ਤਾਂ BJP ਦੀ ਸਰਕਾਰ ਬਣਨ ਜਾ ਰਹੀ ਹੈ, ਪੂਰੇ ਅਸਾਰ ਬਣ ਜਾਣ ਵੀ BJP ਦੀ ਸਰਕਾਰ ਤਾਂ ਪੱਕਾ ਹੀ ਬਣਨੀ ਬਣਨੀ, ਜਿਵੇਂ 2022 ਚ ਆਮ ਆਦਮੀ ਪਾਰਟੀ ਦੇ ਅਸਾਰ ਪਹਿਲਾਂ ਹੀ ਸੀ। ਮੰਨ ਲਓ 2027 ਦੇ ਵਿੱਚ ਇੰਜ ਫੁੱਲ ਅਸਾਰ ਬਣ ਜਾਣ ਵੀ BJP ਦੀ ਸਰਕਾਰ ਪੰਜਾਬ 'ਚ ਬਣਨ ਜਾ ਰਹੀ ਹੈ, ਹਵਾ ਬਣ ਜੇ ਚਾਰ ਚੁਫੇਰੇ, ਤੇ ਫਿਰ BJP ਜੇਕਰ ਚੰਨੀ ਸਾਹਿਬ ਨੂੰ ਆਫਰ ਕਰੇ ਵੀ ਚੰਨੀ ਸਾਹਿਬ ਜੇ ਤੁਸੀਂ ਆਉਣਾ ਚਾਹੋ ਤਾਂ ਆ ਸਕਦੇ ਹੋ, ਤੇ ਜੇਕਰ BJP ਇਹ ਵੀ ਕਹਿ ਦੇ ਵੀ ਪੰਜਾਬ ਦਾ ਸੀਐਮ ਉਮੀਦਵਾਰ ਅਸੀਂ ਤੁਹਾਨੂੰ ਐਲਾਨ ਦਿੰਦੇ ਹਾਂ, ਫਿਰ ਚੰਨੀ ਸਾਹਿਬ ਜਾਣਗੇ ਕਿ ਨਹੀਂ ਜਾਣਗੇ? ਹੁਣ ਦੱਸੋ, ਇੱਥੇ ਹੀ ਆਪਾਂ ਗੱਲ ਟਿਕਾਣੇ ਤੇ ਲੈ ਆਏ। ਦੇਖੋ ਯਾਰ, ਮੈਨੂੰ ਐ ਲੱਗਦਾ ਸਾਰੀਆਂ ਹੀ ਪਾਰਟੀਆਂ ਦੇ ਵਿੱਚ ਬੜੇ ਲੀਡਰਾਂ ਨੇ ਟਪੂਸੀਆਂ ਮਾਰੀਆਂ ਨੇ। ਕਿਹੜੀ ਪਾਰਟੀ ਦੇ ਲੀਡਰਾਂ ਨੇ ਮੌਕਾ ਪ੍ਰਸਤੀ ਨਾਲ ਟਪੂਸੀ ਨਹੀਂ ਮਾਰੀ? ਕਿਹੜੀ ਪਾਰਟੀ? ਕਾਂਗਰਸ ਦੇ ਵਿੱਚੋਂ ਕਿੰਨੇ ਲੀਡਰ BJP 'ਚ, ਅਕਾਲੀ ਦਲ ਚੋਂ ਕਿੰਨੇ ਲੀਡਰ BJP 'ਚ? ਅੱਛਾ, BJP, Congress ਤੇ ਅਕਾਲੀ ਦਲ ਤਿੰਨਾਂ ਦੇ ਵਿੱਚੋਂ ਕਿੰਨੇ ਲੀਡਰ ਆਮ ਆਦਮੀ ਪਾਰਟੀ 'ਚ ਪਿਛਲੇ ਟਾਈਮ 'ਚ ਆਏ ਨੇ? ਆਏ ਆ ਕਿ ਨਹੀਂ ਆਏ? ਤੁਸੀਂ ਇਹ ਦੱਸੋ, ਡਿੰਪੀ ਢਿੱਲੋਂ ਗਿੱਦੜਬਾਹਾ ਤੋਂ MLA ਜਿਤਾਇਆ ਆਮ ਆਦਮੀ ਪਾਰਟੀ ਨੇ, ਪਹਿਲਾਂ ਉਹ ਕਿਹੜੀ ਪਾਰਟੀ 'ਚ ਹੁੰਦਾ ਸੀ? ਪਤਾ ਹੀ ਹੈ ਤੁਹਾਨੂੰ, ਅਕਾਲੀ ਦਲ 'ਚ। ਸੁਖਬੀਰ ਬਾਦਲ ਸਾਹਿਬ ਦੀ ਸੱਜੀ ਬਾਂਹ ਰਿਹਾ ਡਿੰਪੀ ਢਿੱਲੋਂ। ਇੱਕ ਮਿੰਟਾਂ 'ਚ ਹੀ ਫਿਰ ਜ਼ੁਬਾਨਾਂ ਬਦਲ ਗਈਆਂ, ਉਹ ਸਾਰੇ ਮੁਹਾਵਰੇ ਬਦਲ ਗਏ, ਉਹ ਸਟੈਂਡ ਬਦਲ ਗਏ, ਮਿੰਟੋ ਮਿੰਟੀ ਇੱਧਰ ਆ ਗਏ। ਹੁਣ ਜਿਹੜਾ ਤਰਨਤਾਰਨ ਤੋਂ ਆਮ ਆਦਮੀ ਪਾਰਟੀ ਨੇ MLA ਜਿਤਾਇਆ ਹਰਮੀਤ ਸੰਧੂ, ਉਹ ਕਿਹੜੀ ਪਾਰਟੀ ਸੀ? 2022 ਚ ਉਹਨੇ ਅਕਾਲੀ ਦਲ ਵੱਲੋਂ ਚੋਣ ਲੜੀ ਸੀ ਉਸੇ ਹੀ ਸੀਟ ਤੋਂ ਤੇ ਹਾਰ ਗਿਆ। ਉਦੋਂ ਆਮ ਆਦਮੀ ਪਾਰਟੀ ਉਹਦੇ ਵਿਰੁੱਧ ਪ੍ਰਚਾਰ ਕਰਦੀ ਰਹੀ, ਕਹਿੰਦੀ ਰਹੀ ਇਹ ਬੰਦਾ ਗਲਤ ਆ, ਤੇ ਉਹ ਕਹਿੰਦਾ ਰਿਹਾ ਆਮ ਆਦਮੀ ਪਾਰਟੀ ਗਲਤ ਆ। ਤੇ ਇਹਦੇ ਨਾਲ ਅਕਾਲੀ ਦਲ ਕਹਿੰਦਾ ਰਿਹਾ ਵੀ ਸਾਡਾ ਇਹ ਉਮੀਦਵਾਰ ਬੰਦਾ ਬਹੁਤ ਵਧੀਆ। ਤੇ ਹੁਣ ਜਦੋਂ ਚੋਣਾਂ ਹੋਈਆਂ, ਸਾਰਿਆਂ ਦੇ ਬਿਆਨ ਬਦਲ ਗਏ। ਜਿਹੜਾ ਉਹ ਹਰਮੀਤ ਸੰਧੂ ਸਾਹਿਬ ਸੀ, ਉਹ ਕਹਿਣ ਲੱਗ ਪਿਆ ਵੀ ਅਕਾਲੀ ਦਲ ਗਲਤ ਆ ਤੇ ਆਮ ਆਦਮੀ ਪਾਰਟੀ ਵਧੀਆ। ਆਮ ਆਦਮੀ ਪਾਰਟੀ ਕਹਿਣ ਲੱਗ ਪਈ ਵੀ ਹਰਮੀਤ ਸੰਧੂ ਵਧੀਆ। ਤੇ ਜਿਹੜਾ ਅਕਾਲੀ ਦਲ ਕਹਿੰਦਾ ਹੁੰਦਾ ਸੀ 2022 ਚ ਵੀ ਹਰਮੀਤ ਸੰਧੂ ਸਾਡਾ ਬਹੁਤ ਵਧੀਆ ਬੰਦਾ, ਉਹਨੇ ਹਰਮੀਤ ਸੰਧੂ ਤੇ ਸਵਾਲ ਖੜੇ ਕਰਨੇ ਸ਼ੁਰੂ ਕਰਤੇ। ਸੋ ਗੱਲਾਂ ਸਿੱਧੀਆਂ ਸਾਫ਼ ਨੇ ਯਾਰ, ਕਿੰਨੇ ਸਾਰੇ ਲੀਡਰਾਂ ਨੇ ਹੁਣ ਤੱਕ ਇਸੇ ਤਰ੍ਹਾਂ ਦਲ ਬਦਲੇ ਨੇ। ਹੋ ਸਕਦਾ ਆਉਣ ਵਾਲੇ ਟਾਈਮ 'ਚ ਚੰਨੀ ਸਾਹਿਬ ਵੀ ਕਿਸੇ ਹੋਰ ਦਾ ਸ਼ਿੰਗਾਰ ਬਣ ਜਾਣ। ਇੱਕ ਗੀਤ ਆਇਆ ਸੀ, ਉਹ ਗੀਤ ਵੈਸੇ ਇਸ ਮੁੱਦੇ ਨਾਲ ਤਾਂ ਨਹੀਂ ਢੁਕਦਾ, ਵੈਸੇ ਹੀ ਜ਼ੁਬਾਨ ਤੇ ਆ ਗਿਆ। ਉਹ ਗੀਤ ਸੀ, ਚੰਨੀ ਹੋਰ ਕਿਸੇ ਘਰ ਦਾ ਸ਼ਿੰਗਾਰ ਬਣ ਗਈ।
ਤਾਂ ਇਹ ਤਾਂ ਚਰਨਜੀਤ ਚੰਨੀ ਸਾਹਿਬ ਸਾਬਕਾ ਮੁੱਖ ਮੰਤਰੀ ਨੇ, ਤੇ ਇਹ ਹੁਣ ਕਾਂਗਰਸ ਦਾ ਹੀ ਸ਼ਿੰਗਾਰ ਰਹਿਣਗੇ ਕਿ ਕਿਸੇ ਹੋਰ ਪਾਸੇ ਜਾ ਸਕਦੇ ਨੇ? ਵੈਸੇ ਤੇ ਆਉਣ ਵਾਲਾ ਸਮਾਂ ਦੱਸੇਗਾ। ਚੰਨੀ ਸਾਹਿਬ ਹੋਰਾਂ ਨੇ ਨਕਾਰ ਦਿੱਤੀ ਹੈ ਆਫਰ ਜਿਹੜੀ BJP ਨੇ ਦਿੱਤੀ ਸੀ, ਪਰ ਜਿਹੜਾ ਮੈਂ ਸਵਾਲ ਵਿਕਲਪ ਤੁਹਾਡੇ ਸਾਹਮਣੇ ਰੱਖਿਆ ਉਹਦੇ ਆਧਾਰ ਤੇ ਵੀ ਥੋੜ੍ਹਾ ਜਿਹਾ ਸੋਚ ਕੇ ਵੇਖਿਓ ਵੀ ਜੇ ਭਲਾ ਅਸਾਰ BJP ਸਰਕਾਰ ਬਣਨ ਦੇ ਹੋਣ ਫਿਰ। ਹੁਣ ਦੂਜੇ ਪਾਸੇ ਇੱਕ ਬਹੁਤ ਵੱਡੀ ਖਬਰ ਇਹ ਆਈ ਹੈ ਕਿ ਅਕਾਲੀ ਦਲ ਦੇ ਇੱਕ ਆਗੂ ਹੈ ਪਰਮਜੀਤ ਸਿੰਘ ਸਰਨਾ, ਜਿਹੜੇ ਦਿੱਲੀ ਦੇ ਅਕਾਲੀ ਦਲ ਦੀ ਕਮੇਟੀ ਦੇ ਪ੍ਰਧਾਨ, ਉਹਨਾਂ ਨੇ ਇੱਕ ਬਹੁਤ ਵੱਡਾ ਬਿਆਨ ਦਿੱਤਾ। ਉਹ ਕਹਿੰਦੇ ਵੀ ਆਉਣ ਵਾਲੀਆਂ ਚੋਣਾਂ ਦੇ ਵਿੱਚ ਅਕਾਲੀ ਦਲ ਸੁਖਬੀਰ ਬਾਦਲ ਵਾਲਾ ਤੇ ਐਮਪੀ ਅੰਮ੍ਰਿਤਪਾਲ ਸਿੰਘ ਗੱਠਜੋੜ ਕਰ ਸਕਦੇ। ਔਰ ਉਹ ਕਹਿੰਦੇ ਕਿ ਮੇਰੀ ਤਾਂ ਅੰਮ੍ਰਿਤਪਾਲ ਹੋਰਾਂ ਦੇ ਮਾਤਾ ਨਾਲ ਵੀ ਗੱਲ ਹੁੰਦੀ ਹੈ, ਇਸ ਬਾਬਤ ਵੀ ਹੋਈ ਹੈ, ਉਹ ਤਿਆਰ ਨੇ ਤੇ ਅਸੀਂ ਫਿਰ ਗੱਲ ਉਹਨਾਂ ਨਾਲ ਕਰਾਂਗੇ, ਪਰਮਜੀਤ ਸਿੰਘ ਸਰਨਾ ਨੇ ਆਖਿਆ, ਤੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਚੋਣਾਂ ਰਲ ਕੇ ਲੜ ਸਕਦੇ ਹਾਂ। ਪਰਮਜੀਤ ਸਰਨਾ ਦਾ ਇਹ ਜਿਹੜਾ ਬਿਆਨ ਆ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਬਿਆਨ ਆ। ਬਿਆਨ ਇਸ ਕਰਕੇ ਵੱਡਾ ਕਿਉਂਕਿ ਸੁਖਬੀਰ ਬਾਦਲ ਵਾਲਾ ਅਕਾਲੀ ਦਲ ਜਿਹੜੇ ਅੰਮ੍ਰਿਤਪਾਲ ਹੋਰਾਂ ਨੇ ਮੁਹਿੰਮਾਂ ਚਲਾਈਆਂ ਸੀ ਉਹਦਾ ਵਿਰੋਧੀ ਰਿਹਾ, ਉਹਦੇ ਉਲਟ ਬੋਲਦਾ ਰਿਹਾ। ਔਰ ਅੰਮ੍ਰਿਤਪਾਲ ਹੋਰਾਂ ਨੂੰ ਗ੍ਰਿਫਤਾਰ ਕਰਨ ਦੇ ਲਈ ਬਿਕਰਮਜੀਤ ਮਜੀਠੀਆ ਹੋਰਾਂ ਨੇ ਕਈ ਵਾਰ ਅੰਮ੍ਰਿਤਪਾਲ ਹੋਰਾਂ ਤੇ ਸਵਾਲ ਉਠਾਏ। ਜਦੋਂ ਖਡੂਰ ਸਾਹਿਬ ਦੀ ਚੋਣ ਹੋਈ, ਜਦੋਂ ਅੰਮ੍ਰਿਤਪਾਲ ਐਮਪੀ ਜਿੱਤਿਆ, ਤਾਂ ਜਦੋਂ ਵਿਰਸਾ ਸਿੰਘ ਵਲਟੋਹਾ ਨੂੰ ਅਕਾਲੀ ਦਲ ਨੇ ਉਮੀਦਵਾਰ ਖੜਾ ਕੀਤਾ ਐਮਪੀ ਅੰਮ੍ਰਿਤਪਾਲ ਦੇ ਵਿਰੋਧ 'ਚ, ਤਾਂ ਉਦੋਂ ਅਕਾਲੀ ਦਲ ਨੇ ਬਹੁਤ ਸਵਾਲ ਉਠਾਏ ਸੀ ਐਮਪੀ ਅੰਮ੍ਰਿਤਪਾਲ ਤੇ ਉਹਦੀ ਪਾਰਟੀ ਦੇ ਉੱਪਰ ਤੇ ਉਹਦੇ ਕਾਰ ਵਿਹਾਰ ਦੇ ਉੱਪਰ। ਸੁਖਬੀਰ ਬਾਦਲ ਬੋਲਦਾ ਰਿਹਾ, ਬਿਕਰਮ ਮਜੀਠੀਆ ਬੋਲਦਾ ਰਿਹਾ, ਅਕਾਲੀ ਦਲ ਦਾ ਆਗੂ ਵਿਰਸਾ ਸਿੰਘ ਵਲਟੋਹਾ ਬੋਲਦਾ ਰਿਹਾ, ਤੇ ਫਿਰ ਉਧਰੋਂ ਵੀ ਬਹੁਤ ਤਿੱਖੇ ਵਾਰ ਆਉਂਦੇ ਰਹੇ ਨੇ। ਜਦੋਂ ਐਮਪੀ ਅੰਮ੍ਰਿਤਪਾਲ ਸਿੰਘ ਚੋਣ ਲੜ ਰਿਹਾ ਸੀ ਤਾਂ ਫਿਰ ਉਧਰੋਂ ਵੀ ਕਾਫੀ ਤਿੱਖੇ ਵਾਰ ਆਉਂਦੇ ਰਹੇ ਨੇ। ਸੋ ਹੁਣ ਕੀ ਹੋਵੇਗਾ? ਕੀ ਸੱਚਮੁੱਚ ਐਮਪੀ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਅਕਾਲੀ ਦਲ ਵਾਰਸ ਪੰਜਾਬ ਦੇ ਤੇ ਸੁਖਬੀਰ ਬਾਦਲ ਹੋਰਾਂ ਦੀ ਪਾਰਟੀ 'ਚ ਗੱਠਜੋੜ ਹੋ ਸਕਦਾ ਹੈ? ਕੀ ਹੋ ਸਕਦਾ ਹੈ? ਤੁਸੀਂ ਵੀ ਆਪਣਾ ਕਮੈਂਟ ਲਿਖਿਓ। ਦੇਖੋ ਯਾਰ, ਸਿੱਧੀ ਗੱਲ ਹੈ, ਦੋਨਾਂ ਨੇ ਇੱਕ ਦੂਜੇ ਦੇ ਵਿਰੁੱਧ ਬਹੁਤ ਬਿਆਨ ਦਿੱਤੇ ਔਰ ਅੰਮ੍ਰਿਤਪਾਲ ਤੇ ਉਹਨਾਂ ਦੇ ਸਾਥੀ ਤਾਂ ਇਹ ਜਿਹੜੀ ਸੁਖਬੀਰ ਬਾਦਲ ਔਰ ਅਕਾਲੀ ਦਲ ਹੈ, ਇਹਦੇ ਤੇ ਬਹੁਤ ਵੱਡੇ ਸਵਾਲ ਚੁੱਕਦੇ ਰਹੇ ਆ। ਹੁਣ ਅੰਮ੍ਰਿਤਪਾਲ ਨਾਲ ਜੁੜੀ ਇੱਕ ਖਬਰ ਅੱਜ ਇਹ ਆਈ, ਅੰਮ੍ਰਿਤਪਾਲ ਤੀਜੀ ਵਾਰ ਹਾਈ ਕੋਰਟ ਪਹੁੰਚਿਆ, ਜਿਹੜਾ ਉਹਦੇ ਉੱਪਰ NSA ਲਾਇਆ, ਨੈਸ਼ਨਲ ਸਿਕਿਉਰਿਟੀ ਐਕਟ, ਉਹਨੂੰ ਖਤਮ ਕਰਾਉਣ ਦੇ ਲਈ।
ਇਹ ਮਾਮਲਾ ਜਦੋਂ ਕੋਰਟ 'ਚ ਤੀਜੀ ਵਾਰ ਚੱਲਿਆ ਤਾਂ ਪੰਜਾਬ ਸਰਕਾਰ ਨੇ ਫਿਰ ਅੰਮ੍ਰਿਤਪਾਲ ਦੇ ਵਿਰੁੱਧ ਬੜਾ ਜ਼ੋਰਦਾਰ ਪੱਖ ਅਦਾਲਤ ਦੇ ਵਿੱਚ ਰੱਖਿਆ ਤੇ ਕਿਹਾ ਵੀ ਉਹਨੂੰ ਬਾਹਰ ਨਹੀਂ ਆਉਣਾ ਚਾਹੀਦਾ, NSA ਅਜੇ ਉਹਦੇ ਤੇ ਲੱਗਾ ਰਹਿਣਾ ਚਾਹੀਦਾ। ਨਾਲ ਹੀ ਜਿਹੜਾ ਗੁਰਪ੍ਰੀਤ ਸਿੰਘ ਹਰੀਨੌ ਦਾ ਕਤਲ ਹੋਇਆ ਸੀ, ਉਸ ਮਾਮਲੇ ਦੇ ਵਿੱਚ ਅਦਾਲਤ ਦੇ ਵਿੱਚ ਸੁਣਵਾਈ ਹੋਈ ਹੈ ਤੇ ਉੱਥੇ ਜਿਹੜੇ ਦੋਸ਼ ਤੈਅ ਕੀਤੇ ਗਏ ਆ, ਦੋਸ਼ੀਆਂ ਦੇ ਉੱਪਰ ਦੋਸ਼ ਤੈਅ ਕੀਤੇ ਗਏ ਆ। ਪਹਿਲਾਂ 17 ਵਿਅਕਤੀਆਂ ਦੇ ਉੱਪਰ ਕੇਸ ਦਰਜ ਕੀਤਾ ਗਿਆ ਸੀ, ਪਰ ਹੁਣ ਜਿਹੜੇ ਦੋਸ਼ ਹੈ ਉਹ ਤੈਅ ਕੀਤੇ ਗਏ ਆ 12 ਵਿਅਕਤੀਆਂ ਦੇ ਉੱਪਰ। ਇਹ ਖਬਰ ਕੋਰਟ ਤੋਂ ਆ ਰਹੀ ਹੈ ਕਿਉਂਕਿ ਅਦਾਲਤ ਦੇ ਵਿੱਚ ਟ੍ਰਾਇਲ ਚੱਲ ਰਿਹਾ। ਐਮਪੀ ਅੰਮ੍ਰਿਤਪਾਲ ਸਿੰਘ ਦਾ ਨਾਂ ਵੀ ਗੁਰਪ੍ਰੀਤ ਸਿੰਘ ਹਰੀਨੌ ਦੇ ਕਤਲਕਾਂਡ ਦੇ ਵਿੱਚ ਪੁਲਿਸ ਨੇ ਰੱਖਿਆ ਹੋਇਆ ਔਰ ਮੁੱਖ ਜੋ ਮਤਲਬ ਮੁੱਖ ਦੇ ਵਿੱਚ ਰੱਖਿਆ ਹੋਇਆ। ਇੱਕ ਗੈਂਗਸਟਰ ਅਰਸ਼ ਡਾਲਾ ਔਰ ਇੱਕ ਅੰਮ੍ਰਿਤਪਾਲ ਸਿੰਘ। ਔਰ ਇਹ ਦੱਸਿਆ ਜਾ ਰਿਹਾ ਹੈ ਕਿ ਹਰੀਨੌ, ਗੁਰਪ੍ਰੀਤ ਸਿੰਘ ਹਰੀਨੌ ਨੂੰ ਕਤਲ ਕਰਨ ਦਾ ਜਾਂ ਕਰਵਾਉਣ ਦਾ ਅਸਲੀ ਕਾਰਨ ਜੋ ਪੁਲਿਸ ਦੱਸ ਰਹੀ ਹੈ, ਉਹ ਕਹਿੰਦੇ ਗੁਰਪ੍ਰੀਤ ਸਿੰਘ ਹਰੀਨੌ ਨੂੰ ਇਹ ਪਤਾ ਸੀ ਵੀ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਗੈਂਗਸਟਰਾਂ ਨਾਲ ਸੰਬੰਧ ਨੇ, ਅਰਸ਼ ਡਾਲਾ ਨਾਲ ਵੀ ਨੇ, ਇਸ ਕਰਕੇ ਮਤਲਬ ਗੁਰਪ੍ਰੀਤ ਸਿੰਘ ਹਰੀਨੌ ਦਾ ਕਤਲ ਕਰਵਾਇਆ ਗਿਆ। ਹੁਣ ਇਹ ਜਿਹੜੇ ਦੋਸ਼ ਲਾਏ ਗਏ ਨੇ, ਇਹ ਕਿੰਨੇ ਕੁ ਸਹੀ ਹੋ ਸਕਦੇ ਨੇ, ਤੁਹਾਨੂੰ ਕੀ ਲੱਗਦਾ? ਹੁਣ ਅਗਲੀ ਖਬਰ ਪੰਜਾਬ ਦੇ ਵਿੱਚੋਂ ਆ ਰਹੀ ਹੈ। ਅੰਮ੍ਰਿਤਸਰ ਦੇ ਵਿੱਚ ਇੱਕ ਹੋਰ ਵਿਅਕਤੀ ਨੂੰ ਪੁਲਿਸ ਨੇ ਪੁਲਿਸ ਐਨਕਾਊਂਟਰ ਦੇ ਵਿੱਚ ਮਾਰ ਦਿੱਤਾ ਹੈ। ਉਹਦਾ ਨਾਂ ਦੱਸਿਆ ਜਾ ਰਿਹਾ ਮਣੀ ਪ੍ਰਿੰਸ। ਔਰ ਪੁਲਿਸ ਕਹਿੰਦੀ ਹੈ ਕਿ ਇਹ ਜਿਹੜਾ ਮਣੀ ਪ੍ਰਿੰਸ ਹੈ, ਇਹਦੀ ਮੁੱਠ ਭੇੜ ਹੋਈ ਹੈ ਪੁਲਿਸ ਦੇ ਨਾਲ ਤੇ ਉਹਦੇ ਵਿੱਚ ਇਹਦੇ ਗੋਲੀ ਲੱਗੀ ਹੈ ਤੇ ਇਹ ਮਾਰਿਆ ਗਿਆ। ਪੰਜਾਬ ਪੁਲਿਸ ਦੇ ਡੀਜੀਪੀ ਗੌਰਵ ਯਾਦਵ ਹੋਰਾਂ ਨੇ ਬੀਤੇ ਕੱਲ ਨੰਬਰ ਜਾਰੀ ਕੀਤੇ ਸੀ ਐਂਟੀ ਗੈਂਗਸਟਰ ਮੁਹਿੰਮ ਬਾਰੇ। ਲੋਕਾਂ ਨੂੰ ਕਿਹਾ ਸੀ ਇਹਦੇ ਤੇ ਜਾਣਕਾਰੀ ਦਿਓ ਤੇ ਨਾਲੇ ਵਾਰ ਔਨ ਗੈਂਗਸਟਰ ਪੰਜਾਬ ਦੇ ਡੀਜੀਪੀ ਨੇ ਕਿਹਾ ਸੀ ਅਸੀਂ ਸ਼ੁਰੂ ਕਰ ਰਹੇ ਹਾਂ। ਇਹ ਸਾਰੇ ਕੁਝ ਦੇ ਵਿੱਚ ਇੱਕ ਗੈਂਗਸਟਰ ਹੋਰ ਮਾਰਿਆ। ਪਿਛਲੇ 5 ਦਿਨਾਂ ਦੇ ਵਿੱਚ 3-4 ਵਿਅਕਤੀਆਂ ਨੂੰ ਪੁਲਿਸ ਨੇ ਐਨਕਾਊਂਟਰ ਦੇ ਵਿੱਚ ਮਾਰਿਆ, ਜਿਨ੍ਹਾਂ ਦੇ ਉੱਪਰ ਪੁਲਿਸ ਦੇ ਦੋਸ਼ ਨੇ ਕਿ ਉਹ ਗੈਂਗਸਟਰ ਸੀ ਔਰ ਉਹ ਬਹੁਤ ਕੁਝ ਗਲਤ ਕਰ ਰਹੇ ਸੀ। ਉਹਨਾਂ ਦੇ ਨਾਲ ਮੁੱਠ ਭੇੜ ਹੋਈ ਹੈ ਤੇ ਫਿਰ ਮੁੱਠ ਭੇੜ ਦੇ ਵਿੱਚ ਉਹ ਮਾਰੇ ਗਏ। ਹੁਣ ਇਸ ਸਾਰੀ ਪ੍ਰਕਿਰਿਆ ਦੇ ਉੱਪਰ ਕੁਝ ਲੋਕ ਸਵਾਲ ਵੀ ਉਠਾ ਰਹੇ ਨੇ। ਉਹ ਕਹਿੰਦੇ ਨੇ ਕਿ ਹੋ ਸਕਦਾ ਇਹ ਜਿਹੜੇ ਪੁਲਿਸ ਐਨਕਾਊਂਟਰ ਨੇ ਇਹ ਸੱਚੇ ਨਾ ਹੋਣ। ਹੁਣ ਤੁਸੀਂ ਇਹ ਸਭ ਕੁਝ ਬਾਰੇ ਕੀ ਕਹੋਗੇ? ਤੁਸੀਂ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।